ਔਰ ਖਬਰਾਂ ਲਈ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਕਰੋ। ਸੰਗਰੂਰ ਦੇ ਵਿੱਚ ਇੱਕ ਅਜਿਹਾ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਮਾਵਾ ਵੀ ਹੈਰਾਨ ਹੋ ਜਾਣਗੇ। ਜੀ ਹਾਂ, ਇੱਥੇ ਇੱਕ ਲੜਕੀ ਦੇ ਵੱਲੋਂ ਆਪਣੀ ਸੱਕੀ ਮਾਂ ਦੇ ਉੱਤੇ ਗੰਭੀਰ આરોਪ ਲਗਾ ਦਿੱਤੇ ਨੇ। ਲੜਕੀ ਦਾ ਕਹਿਣਾ ਕਿ ਉਸ ਦੀ ਮਾਂ ਉਸ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਦੀ ਹੈ। ਜਿਸ ਦੇ ਚੱਲਦੇ ਉਸ ਨੇ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਹੋਈ ਤੇ ਫਿਰ ਆਪਣੀ ਮਾਂ ਬਾਰੇ ਕਈ ਖੁਲਾਸੇ ਕੀਤੇ। ਦੂਜੇ ਪਾਸੇ ਮਾਂ ਨੇ ਆਪਣੀ ਧੀ ਦੀ ਇੱਕ ਜਹੀ ਵੀਡੀਓ ਦਿਖਾ ਦਿੱਤੀ ਕਿ ਧੀ ਦੇ ਬਿਆਨ ਫਿੱਕੇ ਪੈ ਗਏ ਨੇ ਸਭ ਤੋਂ ਪਹਿਲਾਂ ਅਸੀਂ ਨਜ਼ਰ ਵੀਡੀਓ ਤੇ ਮਾਰ ਲੈਂਦੇ ਹਾਂ ਸੀ ਬਿਆਨ ਸੁਣਾਗੇ ਮਾਨਵੀ ਦਾ ਜਿਹੜੀ ਲੜਕੀ ਦੇ ਵੱਲੋਂ ਆਪਣੀ ਮਾਂ ਦੇ ਉੱਤੇ ਸੰਗਲਾਂ ਨਾਲ ਬੰਨ ਕੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸਦੀ ਮਾਂ ਉਸ ਨੂੰ ਸੰਗਾਂ ਦੇ ਨਾਲ ਬੰਨ ਕੇ ਰੱਖਦੀ ਹੈ ਆਓ ਸੁਣਦੇ ਹਾਂ ਕਿੰਨੀ ਉਮਰ ਹੈ ਕਿੱਥੇ ਪੜ੍ਹਦੀ ਹੈ 17 ਪਲੱਸ 1 ਕਲਾਸ ਚ ਮਲੇਰਕੋਟਲੇ ਪੋਗੀਵਾਲ ਜੇ ਕੀ ਹੋਇਆ ਜੀ ਤੁਹਾਨੂੰ ਕਿਹਨੇ ਬੰਨਿਆ ਤੇ ਕਦੋਂ ਤੋਂ ਬੰਨਿਆ ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ ਮਸੜੀ ਲਿਆਏ ਸੀ ਮਤਲਬ 2 ਤਰੀਕ ਨੂੰ ਉਸ ਵਾਰ ਤੇ ਮੈਨੂੰ ਮਤਲਬ ਕੁੱਟਿਆ ਮਾਰਾ ਮਾਸੀ ਮਾਸਰ ਮਮਾ ਨੇ ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ ਉਸ ਵਾਰ ਮੇਰੇ ਆ ਪੈਰ ਛ ਹੋ ਚੀਰ ਜੀ ਪਾਤੀ ਸੀ ਪਰ ਸਰ ਖੋਲਿਆ ਨਹੀਂ ਆਗਾ ਤੇ ਮਾਸਰ ਨੇ ਅਗਲੇ ਦਿਨ ਮਾਸ ਨੇ ਸ਼ਰਾਬ ਪੀ ਰਹੀ ਸੀ ਮਾਸੇ ਮਿਲ ਉੱਪਰ ਸ਼ਰਾਬ ਪਾਨ ਲੱਗੇ ਅੰਜ ਮੈਨ ਕੁਛ ਕਰਤ ਕਰਨ ਲੱਗੇ ਸੀ ਹੁਣ ਤੋਂ ਕਿ ਕਿਵੇਂ ਘਰੋਂ ਨਿਕਲੇ ਹੁਣ ਮੈਂ ਖਿੜਕੀ ਚੋਂ ਹੀ ਬਾਹਰ ਨਿਕਲੀ ਸੀ ਮਾਸਰ ਦਾ ਕੀ ਨਾਮ ਜਤਿੰਦਰ ਸਿੰਘ ਕੀ ਕਾਰਨ ਕੀ ਕਿਉਂ ਬੰਨਿਆ ਸੀ ਤੁਹਾਨੂੰ ਵੀ ਮੈਂ ਗੱਲ ਕਰਦੀ ਸੀ ਖੂਨ ਤੇ ਆ ਕਾਰਨ ਸੀ ਉਹ ਕੀ ਮੰਗ ਕਰਦੇ ਨਹੀਂ ਰਹਿਣਾ ਮਾਸਟਰ ਉਹਨਾਂ ਦਾ ਕਾਰਵਾਈ ਇੰਜੈਕਸ਼ਨ ਹਟ ਗਿਆ ਕੋਈ ਨਹੀਂ ਲੱਗਿਆ ਬੱਸ ਰੱਖਿਆ ਕੀ ਚਾਹੁੰਦੇ ਸੀ ਮੈਂ ਮਾਸਟਰ ਨੂੰ ਮੈਂ ਕਾਰਵਾਈ ਚਾਹਨੀ ਹੈ ਜਿਨਾਂ ਨੇ ਮੈਨੂੰ ਮੈਂ ਕੀਤਾ ਉਦੋਂ ਤੇ ਹਸਪਤਲ ਤੋਂ ਕੌਣ ਲਿਖਿਆ ਮੈਂ ਸੱਚੇ ਉਥੇ ਜੇਕਰ ਇਸ ਲੜਕੀ ਦੀ ਮਾਤਾ ਦੀ ਗੱਲ ਕਰੀਏ ਤਾਂ ਉਹਦਾ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਇਸ ਦੀ ਮਾਂ ਨੇ ਵੱਡੇ ਖੁਲਾਸੇ ਕਰ ਦਿੱਤੇ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਇਸ ਦੀ ਮਾਂ ਨੇ ਦੱਸਿਆ ਕਿ ਅਸੀਂ ਆਪਣੀ ਧੀ ਨੂੰ ਸੰਗਲਾ ਨਾ ਨਹੀਂ ਬਣ ਕੇ ਰੱਖਿਆ ਸਗੋਂ ਉਸ ਦੀ ਧੀ ਰਾਤ ਨੂੰ ਕੋਠੇ ਟੱਪ ਕੇ ਆਪਣੇ ਪ੍ਰੇਮੀ ਨੂੰ ਮਿਲਣ ਜਾਂਦੀ ਹੈ ਜੋ ਕਿ ਇੱਕ ਨਸ਼ੇੜੀ ਆ ਤੇ ਅਸੀਂ ਉਸ ਤੋਂ ਰੋਕ ਦਿਆਂ ਪਰ ਉਸ ਦੀ ਧੀ ਉਹਨਾਂ ਦੇ ਕਹਿਣੇ ਤੋਂ ਬਾਹਰ ਹੈ ਕੀ ਹੋਇਆ ਕਿਉਂਕਿ ਤੁਹਾਡੀ ਬੇਟੀ ਕਹਿ ਰਹੀ ਮੇਰੀ ਮਾਂ ਨੇ ਮੈਨੂੰ ਘਰੇ ਕੁੱਟ ਕੇ ਸੰਗਲਾ ਨਾ ਬੰਨਿਆ ਨਹੀਂ ਜੀ ਨਹੀਂ ਐਸਾ ਕੁਝ ਨਹੀਂ ਮੈਨੇ ਕਰਿਆ ਹੈਗਾ ਔਰ ਇੱਕ ਮਾਂ ਆਪ ਦਾ ਕੁੱਟੂ ਗਈ ਜੇ ਬੱਚਾ ਗਲਤੀ ਕਰਕੇ ਆਊਗਾ ਜੀ ਦੱਸੋ ਹੋਮ ਕ੍ਰਾਈਮਨਲ ਮੁੰਡੇ ਨੇ ਹੈਗੇ ਨੇ ਜੀ ਦੱਸੋ ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ ਕੁੜੀ ਨੂੰ ਬਿਜਾ ਕੇ ਲੈ ਕੇ ਆਏ ਨੇ ਜੀ ਕੀ ਪੂਰਾ ਮਾਮਲਾ ਕੀ ਹੈ ਮੇਰੇ ਨਾਲ ਮੇਰੇ ਨਾਲ ਪਰ ਹੋ ਗਿਆ ਇਹ ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ ਸਚੀ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ ਉਹਦਾ ਮਾਈਂਡ ਜਿਵੇਂ ਖਰਾਬ ਕਰਦਾ ਹੈ ਵਾਈਂਡ ਜਿਵੇਂ ਵਾਸ਼ ਕਰਦਾ ਹੈ ਜੀ ਮੁੰਡਾ ਚਿੱਟਾ ਵੇਂਦਾ ਜੀ ਉਹ ਅੱਛਾ ਮੈਨੂੰ ਬਹੁਤ ਦੁਖੀ ਕੀਤਾ ਮੈਂ ਕੱਲੇ ਜਨਾਨੇ ਮਾਪੇ ਮੇਰੇ ਬਜ਼ੁਰਗ ਨੇ ਜੀ ਮੈਂ ਉਹਨਾਂ ਦੇਖਭਾਲ ਕਰਾਂਗਾ ਮੈਂ ਕੁੜੀ ਦਾ ਧਿਆਨ ਰੱਖਾਂ ਜੀ ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ ਨਾਲ ਮੈਂ ਉੱਥੇ ਹੀ ਰਹਦੀ ਸੀ ਉਹਨਾਂ ਨਾਲ ਮੈਂ ਮੈਂ ਉੱਥੇ ਹੋਸਟਲ 'ਚ ਕੁੜੀ ਲੈ ਕੇ ਆਈ ਹੈਗੀ ਜਦੋਂ ਮੈਂ ਲੈ ਕੇ ਆਈ ਦੋਸਤਾਂ ਦੋ ਦਿਨ ਉਹ ਕੋਲ ਛੱਡੀ ਮੈਂ ਕੁੱਟੀ ਮੈਨੂੰ ਉਸ ਦਿਵਾਰ ਜੇ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚੱਲ ਗਿਆ ਮੇਰੇ ਜੀਜਾ ਜੀ ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ ਕਿ ਕੋਣ ਖਿੜਕੀ ਤੋੜ ਕੇ ਭੱਜ ਗਈ ਜੀ ਕੀ ਕੋਈ ਉਹਨੂੰ ਸੰਗਲਾਂ ਨਾਲੋਂ ਨਹੀਂ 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 ਐਸਾ ਕੁਝ ਨਹੀਂ ਹੈਗਾ ਜੀ ਆ ਵੀਡੀਓ ਜੀ ਮੇਰੇ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ ਕੋਈ ਸੰਗਲ ਹੀ ਕੁਝ ਨਹੀਂ ਹੈਗਾ ਜੀ ਇਹਦੇ ਵਿੱਚ ਆਹ ਦੇਖੋ ਤੁਸੀਂ ਵੀਡੀਓ ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ ਦੱਸੋ ਆਹ ਤੁਸੀਂ ਵੀਡੀਓ ਚੈੱਕ ਕਰ ਲਓ ਵੀਡੀਓ ਦੇਖ ਲਓ ਤੁਸੀਂ ਇਹ ਚ ਕਿਹੜਾ ਸੰਗਲ ਆ ਜੀ ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਇਹਦੇ ਵਿੱਚ ਇਹ ਸਾਲ ਪਰ ਹੋ ਗਿਆ ਜੀ ਜਦੋਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ ਹਾਂਜੀ ਹਾਂਜੀ ਮੈਂ ਤੇ ਮੇ ਜੀਜਾ ਹੀ ਲੈ ਕੇ ਆਏ ਹਾਂਜੀ ਆ ਦੇਖ ਲਓ ਜੀ ਕਿਹੜਾ ਸੰਗਲ ਬਣਿਆ ਹੋਇਆ ਦੇਖੋ ਤੁਸੀਂ ਵੀਡੀਓ ਦੇ ਵਿੱਚ ਉੱਥੇ ਜੇਕਰ ਅਸੀਂ ਉਸ ਲੜਕੇ ਦੀ ਮਾਂ ਦੀ ਗੱਲ ਕਰੀਏ ਜਿਹੜੇ ਲੜਕੇ ਦੇ ਨਾਲ ਇਸ ਲੜਕੀ ਦੇ ਸਬੰਧ ਨੇ ਤਾਂ ਉਹਦਾ ਕਹਿਣਾ ਕਿ ਜੇਕਰ ਮਾਪੇ ਬੱਚੇ ਨੂੰ ਨਹੀਂ ਪਾ ਸਕਦੇ ਜਾਂ ਨਹੀਂ ਰੱਖ ਸਕਦੇ ਤਾਂ ਉਹ ਕੁੜੀ ਸਾਡੀ ਝੋਲੀ ਪਾ ਦੇਣ ਪੂਨਮ ਪੁਰਾਣੀ ਕੀ ਬੋਇਆ ਕਿ ਪੂਰਾ ਮਾਮਲਾ ਕਿ ਤਰ੍ਹਾਂ ਲੜਕੀ ਨੇ ਤੁਹਾਡਾ ਸਬਰ ਕੀਤਾ ਤਾਂ ਇਹ ਤਾਂ ਫਰੈਂਡਸ਼ਿਪ ਜਿਹਾ ਹੋ ਸੀ ਇਹ ਮੇਰੇ ਬੇਟੇ ਨਾਲ ਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਹੇ ਮੈਨੂੰ ਬਚਾ ਲਾ ਮੈਨੂੰ ਬਚਾ ਲਾ ਬਸ ਬੇਟਾ ਪਹਿਲਾਂ ਕੱਲਾ ਜਾਣ ਲੱਗਾ ਸੀਗਾ ਮੈਨੇ ਜਾਣ ਨਹੀਂ ਦਿੱਤਾ ਹੈਗਾ ਫਿਰ ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ ਕਿਸੇ ਕੰਧ ਦੇ ਨਾਲ ਨੇਰੇ ਜੇ ਵਿੱਚ ਬੈਠੀ ਸੀ ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ ਸਿੱਧਾ ਹਸਪੀਟਲ ਲੈ ਆਏ ਸੀ ਹਾਂਜੀ ਦੇਖੀ ਦੱਸਿਆ ਨੇ ਵੀ ਕਿਨੇ ਬੰਨੇ ਕੀ ਹੋਇਆ ਹਾਂਜੀ ਦੱਸਿਆ ਜੀ ਕਿ ਮੈਨੂੰ ਘਰਦਿਆਂ ਨੇ ਬੰਨੇ ਆਵਾ ਕਿ ਮੈਨੂੰ ਮਾਰਿਆ ਘੋਟਿਆ ਬਹੁਤ ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ ਹਾਂਜੀ ਕੀ ਮੰਗ ਕਰ ਤਾ ਇਹ ਤਾਂ ਇਹਨਾਂ ਸਾਫ਼ ਦੋ ਜੀ ਇਹਨੂੰ ਬੱਚੇ ਨੂੰ ਵਾਰ-ਵਾਰ ਟੌਰਚਰ ਕਰਦੇ ਨੇ ਜੀ ਦੇਖੋ ਅਸਥਾਈ ਕਹਿੰਦੇ ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ ਸਾਡੀ ਝੋਲੀ ਪਾ ਦਿਓ ਅਸੀਂ ਰੱਖਣ ਨੂੰ ਤਿਆਰ ਆ ਜੀ ਕਿੰਨਿਊ ਮਰ ਬੇਟਾ ਬੈਠੀ ਤੁਨੋ ਮੇਰਾ ਬੇਟਾ ਹੈਗਾ 20 ਸਾਲ ਦਾ ਜੀ ਤੇ ਇਹ 18ਵੇਂ ਸਾਲ ਚ ਲੱਗੀ ਹੋਈ ਹੈ ਜੀ ਹਰੇਕ ਮਾਪੇ ਆਪਣੀ ਧੀ ਨੂੰ ਚੰਗੇ ਰਾਹ ਦੇ ਉੱਤੇ ਪਾਉਣਾ ਚਾਹੁੰਦਾ ਤੇ ਮਾੜੇ ਕੰਮਾਂ ਤੋਂ ਹਟਾਉਂਦਾ ਪਰ ਅੱਜ ਕੱਲ ਦੇਖਿਆ ਜਾ ਰਿਹਾ ਕਿ ਬੱਚੇ ਮਾਪਿਆਂ ਦੇ ਖਿਲਾਫ ਹੋ ਰਹੇ ਨੇ ਬਾਕੀ ਤੁਹਾਡੇ ਇਸ ਵੀਡੀਓ ਬਾਰੇ ਕੀ ਕਹਿਣਾ ਆਪਣੀ ਰਾਏ ਜ਼ਰੂਰ